ਸਾਧ ਸੰਗਤ ਜੀਓ, ਇਹ ਲੇਖ ਪੜ੍ਹਨ ਲੱਗੇ ਹਾਂ। 12 ਚੇਤ ਸ਼ਹਿਨਸ਼ਾਹੀ ਸੰਮਤ 1, ਧਰਮ ਕੌਰ ਦੇ ਗ੍ਰਹਿ ਤੰਗਾਲੀ। ਦੇਵਾ ਸਿੰਘ, ਤੇਰੇ ਪਿਤਾ ਦਾ ਪਿਛਲਾ ਨਾਂ ਸੀ ਮਨਸੂਰ। ਚੌਪਾਈਆਂ ਤੋਂ ਵੱਡਾ ਨਜ਼ਰੀਂ ਆਏਂਦਾ। ਜਿਸ ਵੇਲੇ ਗੋਬਿੰਦ ਲੰਘਿਆ ਸੀ ਕੋਟਕਪੁਰੇ, ਪੁਰੇ ਦੀ ਹੱਦ ਵੇਖ ਵਿਖਾਈਆ। ਇਹ ਜ਼ਿਮੀਂਦਾਰ ਸੀ ਮਸ਼ਹੂਰ, ਵੇਲੇ ਵਕਤ ਦਾ ਅਖਵਾਈਆ। ਉਧਰੋਂ ਸੂਰਜ ਹੋਣ ਲਗਾ ਸੀ ਗਰੂਬ, ਆਪਣੀਆਂ ਕਿਰਨਾਂ ਪਰਦੇ ਵਿੱਚ ਛੁਪਾਈਂਦਾ। ਇਸ ਵੇਖਿਆ, ਇਸ ਵੇਖਿਆ ਇਹ ਗੋਬਿੰਦ ਆਉਂਦਾ ਜ਼ਰੂਰ, ਜੋ ਸਾਂਝਾ ਗੁਰ ਅਖਵਾਈਂਦਾ। ਮੈਂ ਇਸ ਨੂੰ ਮਿਲਣਾ ਜ਼ਰੂਰ, ਜੋ ਜ਼ਰੂਰਤ ਪੂਰ ਕਰਾਈਂਦਾ। ਭੇਟ ਕਰਨ ਲਈ ਇੱਕ ਤੋੜ ਲਿਆ ਤਰਬੂਜ, ਜੋ 11 ਸੇਰ ਵਜ਼ਨ ਰਖਾਈਂਦਾ। ਪੈਂਡਾ ਮੁਕਾ ਕੇ ਨੇੜੇ ਆਇਆ ਦੂਰ, ਚਰਨਾਂ ਉੱਤੇ ਸੀਸ ਰਖਾਈਂਦਾ। ਤੂੰ ਮਾਲਕ ਹਾਜ਼ਰ ਹਜ਼ੂਰ, ਹਜ਼ਰਤ ਝੋਲੀ ਅੱਗੇ ਡਾਈਂਦਾ। ਮੇਰੇ ਮਾਫ ਕਰ ਦੇ ਕਰ ਜਾ ਕਸੂਰ, ਕਿਸਮਤ ਤੇਰੇ ਹੱਥ ਫੜਾਈ ਆ। ਗੋਬਿੰਦ ਕਿਹਾ ਮੈਨੂੰ ਮਨਜ਼ੂਰ, ਮੈਂ ਜਦ ਜਾਂਦੇ ਰਾਹੀਆਂ ਪਾਰ ਲੰਘਾਈਂਦਾ। ਇਸ ਦੇ ਵਿੱਚੋਂ ਕੱਢ ਖੂਰ ਜਿਹਾ ਖੂਰ, ਰਸ ਰਸਨਾ ਨਾਲ ਵੇਖ ਵਿਖਾਈਂਦਾ। ਉਸੇ ਵੇਲੇ ਗੋਬਿੰਦ ਦੇ ਚਰਨਾਂ ਦੀ ਆਪਣੇ ਹੱਥਾਂ ਨੂੰ ਲਾ ਕੇ ਧੂੜ, ਤਲੀ ਮਾਰ ਕੇ ਦੋ ਟੁਕੜੇ ਭੰਨ ਵਿਖਾਈਂਦਾ।
ਤਰਬੂਜ ਅੰਦਰੋਂ ਲਾਲ ਨਿਕਲਿਆ ਜ਼ਰੂਰ, ਜੋ ਥੱਲੋਂ ਗੁਲਾਬੀ ਰੂਪ ਵਟਾਈਆ, ਜੋ ਥੱਲੋਂ ਗੁਲਾਬੀ ਰੂਪ ਵਟਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰਨੀ ਕਰਤਾ ਆਪਣੇ ਹੱਥ ਰਖਾਇਂਦਾ। ਤਰਬੂਜ ਅੱਗੇ ਦਿੱਤਾ ਰੱਖ, ਦੋ ਹਿੱਸੇ ਵੰਡ ਵੰਡਾਇਂਦਾ। ਗੋਬਿੰਦ ਖੰਡੇ ਦੀ ਨੋਕ ਨਾਲ ਥੋੜ੍ਹਾ ਜਿਹਾ ਲਿਆ ਚੱਖ, ਥੋੜ੍ਹਾ ਜਿਹਾ ਲਿਆ ਚੱਖ, ਰਸ ਰਸਨਾ ਵਾਲਾ ਪੁਰਾਈਆ। ਫੇਰ ਖੁਸ਼ੀ ਵਿੱਚ ਪਿਆ ਹੱਸ, ਪਰਦਾ ਰਿਹਾ ਖੁਲਾਈਆ। ਸੂਰਾ ਇਹ ਕੀ ਕਿਹਾ ਦੱਸ, ਹੌਲੀ ਹੌਲੀ ਮੈਨੂੰ ਰਿਹਾ ਜਨਾਈਆ। ਮਨਸੂਰ ਕਿਹਾ, ਇਸ ਦਾ ਦੇ ਕੇ ਜਾਵੀਂ ਹੱਕ, ਬਸਤ ਧੁਰ ਦੀ ਝੋਲੀ ਪਾਈਆ। ਖਾਲੀ ਨਾ ਜਾਵੀਂ ਛੱਡ, ਦਰਿਆਵਾਂ ਪਾਰ ਲੰਘਾਈਆ। ਗੋਬਿੰਦ ਕਿਹਾ, ਮੈਂ ਸਿਰ ਰੱਖਾਂ ਹੱਥ, ਮਿਹਰ ਨਜ਼ਰ ਉਠਾਈਆ। ਦੇਵਾਂਗਾ ਉਹ ਬਥ, ਜਿਸ ਦੇ ਨਾਲ ਇਸ ਦੀ ਵਸਦੀ ਰਹੇ ਲੁਕਾਈਆ। ਜਿਸ ਵੇਲੇ ਪੰਜਾਬ ਚੋਂ ਗਿਆ ਨੱਠ, ਨੰਦੇੜ ਦਾ ਰਾਹ ਤਕਾਈਆ। ਉਸ ਵੇਲੇ ਇਸ ਨੇ ਆਪਣਾ ਸਰੀਰ ਜਾਣਾ ਛੱਡ, ਆਤਮ ਪਰਮਾਤਮ ਤੇਰੇ ਵਿੱਚ ਸਮਾਈਆ। ਕਲਯੁਗ ਅੰਤਮ ਜਿਸ ਵੇਲੇ ਪ੍ਰਗਟ ਹੋਏ ਸਮਰੱਥ, ਇਸ ਦੀ ਅੱਖ ਦਿਆ ਖੁਲਾਈਆ। ਜਿਹੜਾ ਬੱਚਾ ਰਵਿਦਾਸ ਦੇ ਕੋਲ ਨਾਲ ਗਿਆ ਸੀ ਵਸ, ਉਹ ਇਸੇ ਦੀ ਝੋਲੀ ਪਾਈਆ। ਜਿਨ੍ਹਾਂ ਮਿਲ ਕੇ ਗਾਉਣਾ ਜਸ, ਧੁਰ ਦਾ ਨਾਮ ਧਿਆਈਆ। ਇਸੇ ਦੀ ਉਹ ਸਵਾਣੀ ਹੋਵੇ, ਮਿਲ ਜਾਏ ਹੱਕ। ਜੋਤੀ ਜੋਤ ਜੋਤੀ ਜੁੜੀ ਨਾ ਕੋਈ ਤੁੜਾਈਆ।
ਜੋੜੀ ਜੁੜੀ ਨਾ ਕੋਈ ਤੁੜਾਈਆ, ਅੰਤਮ ਗੋਦੀ ਲਾਵਾਂ ਚੱਕ, ਸੱਚ ਖੰਡ ਦਿਆਂ ਵਹਾਈਆ। ਵਸ ਸਰਵੰਸ ਲਜਿਆ ਰੱਖ, ਦੇਵਾਂ ਮਾਣ ਵਡਿਆਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਪੁਰਖ ਸਮਰੱਥ, ਪੂਰਬ ਲੈਣੇ ਸਭ ਦੇ ਗਿਆ ਚਮਕਾਈਆ। ਸਰਵਾਰ ਸੰਗਤ ਜੀ, ਬਾਣੀ ਪੜ੍ਹਦੇ ਗਲਤੀ ਹੋ ਜਾਏ, ਸੱਚੇ ਪਿਤਾ ਤੋਂ, ਆਪ ਜੀ ਤੋਂ ਖਿਮਾ ਮੰਗਦਾ ਹਾਂ। ਸੋਹਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹੁਣ ਮੈਂ ਬੇਨਤੀ ਕਰਾਂਗਾ ਵੀਰ ਦਰਸ਼ਨ ਸਿੰਘ, ਦਰਸ਼ਨ ਸਿੰਘ ਜੀ।